ਕੀ ਮਾਤਾ ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ ਨੌਂ ਨੌਂ ਪੰਜ ਤਿੰਨ ਨੌਂ ਦੋ ਤਿੰਨ ਨੌਂ ਚਾਰ ਪੰਜ ਤੇ।
Abohar ਦੇ ਏਅਰਫੋਰਸ ਸਟੇਸ਼ਨ ਤੇ ਤੈਨਾਤ ਏਅਰਫੋਰਸ ਜਵਾਨ ਨੂੰ ਡਿਊਟੀ ਦੌਰਾਨ ਸ਼ੱਕੀ ਹਾਲਾਤ ਵਿੱਚ ਗੋਲੀ ਲੱਗਣ ਕਾਰਨ ਮੌਤ ਹੋ ਗਈ ਹੈ। ਪੁਲਿਸ ਅਧਿਕਾਰੀਆਂ ਮੁਤਾਬਕ ਡਿਊਟੀ ਦੌਰਾਨ ਸਰਜੈਂਟ ਸੰਜੀਤ ਸਿੰਘ ਦੀ ਆਪਣੀ ਹੀ ਸਰਵਿਸ ਰਾਈਫਲ ਤੋਂ ਚੱਲੀ ਗੋਲੀ ਕਾਰਨ ਮੌਤ ਹੋਈ ਹੈ। ਪੁਲਿਸ ਵੱਲੋਂ ਮ੍ਰਿਤਕ ਦੀ ਲਾਸ਼ ਨੂੰ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾਇਆ ਗਿਆ ਹੈ। ਪੁਲਿਸ ਵੱਲੋਂ ਮ੍ਰਿਤਕ ਦੀ ਲਾਸ਼ ਨੂੰ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾਇਆ ਗਿਆ ਹੈ। ਮ੍ਰਿਤਕ ਦੇ ਰਿਸ਼ਤੇਦਾਰ ਬਿਹਾਰ ਵਾਸੀ ਨੇ, ਜਿਨ੍ਹਾਂ ਦੇ ਆਉਣ ਤੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਸਾਡੇ ਕੋਲ ਇੱਕ ਅ, ਜਵਾਨ ਦੀ ਡੈੱਡ ਬੋਡੀ ਆਈ ਹੈ, ਅ, ਜੋ ਕਿ ਦੱਸ ਰਹੇ ਸੀਗੇ ਅ, ਵੀ ਡਿਊਟੀ ਦੌਰਾਨ ਉਸ ਨੂੰ ਗੋਲੀ ਲੱਗੀ ਹੈ ਖੁਦ ਹੀ ਉਹਦੀ ਆਪਣੇ ਪਿਸਟਲ ਤੋਂ, ਉਹਦੀ ਆਪਣੀ ਰਿਵਾਲਵਰ ਤੋਂ ਗੋਲੀ ਲੱਗੀ ਜੀ। ਅਸੀਂ ਮੋਰਚੇ 'ਚ ਡੈੱਡ ਬੋਡੀ ਰੱਖਤੀ ਹੈ ਔਰ ਅੱਗੇ ਦੀ ਕਾਰਵਾਈ ਜੋ ਕਿ ਪ੍ਰਸ਼ਾਸਨ ਕਰ ਰਿਹਾ ਜੀ। ਉਹ ਸਿੱਧੀ ਪੁਲਿਸ ਦੇ ਹੀ ਮੁਲਾਜ਼ਮ ਹੀ ਸਾਡੇ ਕੋਲ ਡੈੱਡ ਬੋਡੀ ਲੈ ਕੇ ਆਏ ਸੀਗੇ ਜੀ।
ਵੀ ਏਅਰਫੋਰਸ ਸਟੇਸ਼ਨ Abohar ਤੋਂ ਇੱਕ ਟੈਲੀਫੋਨ ਸਾਨੂੰ ਮਸੂਲ ਹੋਇਆ ਰਾਤ ਦੋ ਕੁ ਵਜੇ ਕਿ ਸੰਜੀਤ ਕੁਮਾਰ ਸਿੰਘ ਨਾਮ ਦਾ ਏਅਰਫੋਰਸ ਦਾ ਜਵਾਨ ਸੀਗਾ, ਸਾਰਜੈਂਟ ਰੈਂਕ ਉਹਨਾਂ ਦਾ, ਜਿਹਦੀ ਡਿਊਟੀ ਤੇ ਤੈਨਾਤ ਸੀਗੇ ਗਾਰਡ ਡਿਊਟੀ ਤੇ, ਤੇ ਉਹਨਾਂ ਦੀ ਜਿਹੜੀ ਹੈਗੀ ਹੈ ਅ, ਮਤਲਬ ਸਰਵਿਸ ਰਾਈਫਲ ਚੱਲਣ ਨਾਲ ਉਹਨਾਂ ਦੇ ਗੋਲੀ ਲੱਗੀ ਹੈ ਤੇ ਉਹਦੇ ਨਾਲ ਉਹਨਾਂ ਦੀ ਮੌਤ ਹੋ ਗਈ ਹੈ। ਤੇ ਜਿਹੜੀ ਉਹਨਾਂ ਦੀ ਡੈੱਡ ਬੋਡੀ ਹੈ ਉਹਨੂੰ Abohar ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਰਖਾਇਆ ਗਿਆ ਹੈ ਤੇ ਵਾਰਸਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਵਾਰਸਾਂ ਦੇ ਆਉਣ ਤੇ ਜੋ ਕਾਰਵਾਈ ਬਣਦੀ ਹੈ ਉਹ ਕਾਨੂੰਨੀ ਕੀਤੀ ਜਾਵੇ।
ਸਰ, ਉਹਨਾਂ ਦੇ ਪਿਤਾ ਦਾ ਨਾਂ ਕੀ ਹੈ ਤੇ ਰਹਿੰਦੇ ਕਿੱਧਰ ਹੈ?
ਇਹਨਾਂ ਦੇ ਅਜੇ ਜਿਹੜਾ ਪੂਰਾ ਕੰਪਲੀਟ ਐਡਰੈਸ ਸਾਡੇ ਕੋਲੇ ਨਹੀਂ ਆਇਆ ਤੇ ਜੋ ਵੀ ਸਾਨੂੰ ਕੰਪਲੀਟ ਇਹਦਾ, ਕਿਉਂਕਿ ਬਿਹਾਰ ਦੇ ਰਹਿਣ ਵਾਲੇ ਨੇ ਤੇ ਫੈਮਿਲੀ ਜਿਹੜੀ ਹੈ ਉਹ ਇਹਨਾਂ ਦੀ ਪਿੰਡ ਗਈ ਹੋਈ ਹੈ।
ਠੀਕ ਹੈ ਜੀ। ਠੀਕ ਹੈ।
ਤੇ ਫੈਮਿਲੀ ਦਾ ਪਰਿਵਾਰ ਦਾ ਇੱਥੇ ਕੋਈ ਨਹੀਂ ਹੈਗਾ ਤੇ ਪ੍ਰੀਆ ਇਨਕਲੇਵ ਵਿੱਚ ਕਹਿੰਦੇ ਆ ਵੀ ਰਹਿੰਦੇ ਨੇ ਤੇ ਉੱਥੇ ਇਹਨਾਂ ਦੀ ਡਿਊਟੀ ਸੀ ਰਾਤ ਤੇ ਦੋ ਕੁ ਵਜੇ ਇਹ ਘਟਨਾ ਵਾਪਰੀ ਹੈ ਤੇ ਬਹੁਤ ਮਾੜਾ ਹੋਇਆ ਹੈ। ਕਿਸੇ ਵੀ ਜਵਾਨ ਦਾ ਇਸ ਤਰ੍ਹਾਂ ਜਾਣਾ, ਤੇ ਜੋ ਵੀ ਹਾਲਾਤ ਹੋਣਗੇ ਉਹਦੇ ਮੁਤਾਬਕ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।